ਸਤਿ ਸ਼੍ਰੀ ਅਕਾਲ ਦੋਸਤੋ। ਆਪਣੇ ਇਸ ਟਾਈਮ ਪੰਜਾਬ ਦਾ ਇੱਕ ਉਹ ਨੌਜਵਾਨ ਜਿਹਨੇ ਪੂਰੀ ਦੁਨੀਆ ਦੇ ਵਿੱਚ ਬੱਲੇ ਬੱਲੇ ਕਰਾਈ ਹੋਈ ਆ, ਸਰਦਾਰਾਂ ਦੀ ਬੱਲੇ ਬੱਲੇ ਕਰਾਈ ਹੋਈ ਆ, ਦਸਤਾਰ ਦੀ ਬੱਲੇ ਬੱਲੇ ਕਰਾਈ ਹੋਈ ਆ, ਔਰ ਪੰਜਾਬੀ ਫਿਲਮ ਇੰਡਸਟਰੀ ਤੇ ਮਿਊਜ਼ਿਕ ਦੇ ਵਿੱਚ ਉਸ ਬੰਦੇ ਦਾ ਕੋਈ ਸਾਨੀ ਨਹੀਂ। ਪੂਰੇ ਵਰਲਡ ਦੇ ਵਿੱਚ ਜਿਹਦੀ ਤੂਤੀ ਬੋਲਦੀ ਆ, ਪੂਰਾ ਵਰਲਡ ਉਸ ਬੰਦੇ ਦੇ ਦਰਸ਼ਨ ਕਰਨ ਵਾਸਤੇ, ਮਿਲਣ ਵਾਸਤੇ ਤਰਸ ਰਿਹਾ।
ਇਹ ਜ਼ਿੰਦਗੀ ਇੱਕ ਸੁਪਨੇ ਵਰਗੀ ਹੈ ਤੇ ਸੁਪਨਿਆਂ ਦੀ ਇੱਕ ਸੱਚੀ ਗੱਲ ਪਤਾ ਕੀ ਹੈ? ਇਹ ਪੂਰੇ ਹੋ ਜਾਂਦੇ ਨੇ ਤੇ ਨਾਲ ਹੀ ਖਤਮ, ਤੇ ਉੱਥੋਂ ਹੀ ਫੇਰ ਉੱਗ ਪੈਂਦੇ ਨੇ ਕਿਸੇ ਨਵੇਂ ਸਫ਼ਰ ਲਈ, ਜਿਨ੍ਹਾਂ ਦੀ ਕੋਈ ਮੰਜ਼ਿਲ ਨਹੀਂ। ਅਸਲ 'ਚ ਇਹ ਸਫ਼ਰ ਹੀ ਆਪਣੇ ਆਪ 'ਚ ਮੰਜ਼ਿਲ ਹੈ ਤੇ ਸਫ਼ਰ ਵਿੱਚ ਮਿਲਣ ਵਾਲੇ ਸਾਰੇ ਕਿਰਦਾਰ ਪਲੇ ਉਹ ਇੱਕੋ ਐਨਰਜੀ ਕਰਦੇ।
ਇੱਕ ਝਲਕ ਦੂਰੋਂ ਹੀ, ਮਤਲਬ ਐਡੇ ਐਡੇ ਵੱਡੇ ਸਟੇਡੀਅਮ ਨੇ ਜਿਹੜੇ ਹਾਊਸਫੁੱਲ ਹੋਏ ਪਏ ਨੇ ਉਸ ਕਲਾਕਾਰ ਦੇ ਨਾਂ ਦੇ ਉੱਤੇ, ਤੇ ਔਰ ਦੂਰ ਦੂਰ ਤੱਕ ਖੜ ਕੇ ਜਿਹੜਾ ਕਿ ਆਪਾਂ ਇਹ ਕਹਿ ਦੋ ਵੀ ਜਿਹੋ ਜਿਹਾ ਟੀਵੀ ਤੇ ਦੇਖ ਲਿਆ, ਉਹੋ ਜਿਹਾ ਹੀ ਉਹਨੂੰ ਤੁਸੀਂ ਉਸ ਸ਼ੋਅ ਦੇ ਵਿੱਚ ਜਾ ਕੇ ਦੇਖ ਲਿਆ। ਤੁਸੀਂ ਮੈਨੂੰ ਸਮਝ ਗਏ ਹੋਵੋਗੇ ਵੀ ਮੈਂ ਕਿਸ ਵਿਅਕਤੀ ਦੀ ਗੱਲ ਕਰ ਰਿਹਾ। ਉਹ ਆ ਪੰਜਾਬੀ ਸਿੰਗਰ ਦਲਜੀਤ ਦੋਸਾਂਝ। ਹੁਣ ਤੁਸੀਂ ਸੋਚਦੇ ਹੋਵੋਗੇ ਵੀ ਮੈਂ ਦਲਜੀਤ ਦੋਸਾਂਝ ਦੀ ਅੱਜ ਕਿਉਂ ਗੱਲ ਕਰ ਰਿਹਾ। ਦਲਜੀਤ ਦੋਸਾਂਝ ਦਾ Dil-Luminati Tour ਜਿਹੜਾ ਚੱਲ ਰਿਹਾ ਇਸ ਟਾਈਮ ਪੂਰੇ ਵਰਲਡ ਦੇ ਵਿੱਚ, ਜਿਹਦੇ ਵਿੱਚ ਧੁੰਮਾਂ ਪਈਆਂ ਪਈਆਂ ਨੇ ਬਾਈ, ਉਹਦਾ ਕਰੇਜ ਮੈਂ ਖੁਦ ਆਪ ਐਤਕੀ ਹੰਢਾਇਆ, ਦੇਖਿਆ, ਤਾਂ ਮੈਂ ਗੱਲ ਕਰ ਰਿਹਾ। ਇਸ ਟਾਈਮ ਇੰਡੀਆ ਦੇ ਵਿੱਚ ਉਹਦੇ ਸ਼ੋਅ ਚੱਲ ਰਹੇ ਨੇ, ਪਹਿਲਾਂ ਵਿਦੇਸ਼ਾਂ ਦੇ ਵਿੱਚ ਹਾਊਸਫੁੱਲ ਸੀਗੇ। ਮੈਂ ਬਹੁਤ ਘੱਟ ਪ੍ਰੋਗਰਾਮ ਦੇਖਦਾ, ਪਰ ਲੋਕਾਂ ਨੇ ਜਦੋਂ ਮੈਨੂੰ ਇਹ ਗੱਲ ਕਹੀ ਕਿ ਬਾਈ ਜੀ ਕਿਸੇ ਵੀ ਤਰੀਕੇ ਨਾਲ ਇੰਡੀਆ ਦੇ ਵਿੱਚ ਜਿਹੜੇ ਸ਼ੋਅ ਚੱਲਦੇ ਨੇ ਉਹਦੀਆਂ ਟਿਕਟਾਂ ਲੈਣੀਆਂ ਨੇ, ਮੈਂ ਬੜਾ ਹੈਰਾਨ ਵੀ ਇੰਨਾ ਕਰੇਜ ਸਾਡਾ ਤਾਂ ਚਲੋ ਸਾਡਾ ਭਰਾ ਵਾ, ਸਾਡਾ ਆਰਟਿਸਟ ਆ, ਸਾਡੇ ਤਾਂ ਇੰਡਸਟਰੀ ਦਾ ਬੰਦਾ। ਤੇ ਔਰ ਦੂਜੀ ਗੱਲ ਆ ਕਿ ਮੈਂ ਉਹਦੇ ਜਦ ਤੋਂ ਉਹਦੀ ਫਿਲਮ ਇੰਡਸਟਰੀ ਦੇ ਵਿੱਚ, ਉਹ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਇਆ, ਜਦ ਤੋਂ ਹੀ ਮੈਂ ਉਹਦੇ ਨਾਲ ਬਹੁਤ ਵਾਰੀ ਮੇਰੀਆਂ ਉਹਦੇ ਨਾਲ ਮੁਲਾਕਾਤਾਂ ਹੋਈਆਂ ਨੇ। ਉਸ ਟਾਈਮ ਦੇ ਵਿੱਚ ਚਲੋ ਮੋਬਾਈਲ ਮੇਰੇ ਕੋਲ ਉਹ ਵਧੀਆ ਮੋਬਾਈਲ ਨਹੀਂ ਸੀ ਜਾਂ ਉਹ ਪੁਰਾਣੇ ਡਾਟੇ ਜਿਹੜੇ ਨੇ ਮੇਰੇ ਕੋਲ ਨਹੀਂ ਸੀ ਨਿਕਲ ਰਹੇ। ਸਾਰਿਆਂ ਨੂੰ ਪਤਾ ਸੀ ਵੀ ਚਮਕੀਲਾ ਕੰਮ ਕੀਤਾ ਸੀ, ਔਰ ਚਮਕੀਲਾ ਦੇ ਵਿੱਚ ਜਿਹੜਾ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਆ ਔਰ ਮੈਨੂੰ ਸਾਡੇ ਨਾਲ ਬੈਠੇ ਉੱਠੇ ਨੇ ਚਮਕੀ ਦਲਜੀਤ ਜੀ, ਉਸ ਤੋਂ ਕਾਫੀ ਲੋਕਾਂ ਨੂੰ ਇਹ ਲੱਗਿਆ ਕਿ ਦਲਜੀਤ ਨਾਲ ਤੇਰੀ ਨੇੜਤਾ ਹੈਗੀ ਆ ਤੇ ਸਾਨੂੰ ਟਿਕਟਾਂ ਦਵਾ। ਤੇ ਸਾਡੇ ਵੀਰ, ਮੈਂ ਜ਼ਿਕਰ ਵੀ ਕਰ ਦਿੰਦਾ ਇੱਥੇ, ਇੰਦਰਜੀਤ ਸਿੰਘ ਚੇਨਈ ਤੋਂ ਆ, ਉਹਨਾਂ ਨੇ ਟਿਕਟਾਂ ਲਈ। ਉਹਨਾਂ ਦੇ ਪਰਿਵਾਰ ਦੇ ਵਿੱਚ ਜੋ ਲੜਾਈਆਂ ਹੋਈਆਂ, ਉਹਨਾਂ ਦੇ ਦੋਸਤਾਂ ਮਿੱਤਰਾਂ ਦੇ ਵਿੱਚ ਟਿਕਟਾਂ ਪਿੱਛੇ ਘਸਮਾਨ ਪਿਆ ਪਿਆ, ਉਹ ਦੱਸ ਨਹੀਂ ਸਕਦੇ। ਉਹਨਾਂ ਦੀ ਇੱਛਾ ਸੀਗੀ ਕਿ ਟਿਕਟਾਂ ਮਿਲ ਜਾਣ, ਕਿਸੇ ਵੀ ਰੂਪ 'ਚ ਮਿਲ ਜਾਣ ਔਰ ਕਿਸੇ ਵੀ ਕੀਮਤ 'ਚ ਮਿਲ ਜਾਣ। ਪਰਿਵਾਰ ਦੇ ਵਿੱਚ ਵੀ, ਲੇਡੀਜ਼ ਦੇ ਵਿੱਚ ਵੀ ਕਰੇਜ ਤੇ ਬੰਦਿਆਂ ਦੇ ਵਿੱਚ ਵੀ ਕਰੇਜ।
ਔਰ ਹੁਣ ਛੇ ਦਸੰਬਰ ਦੀਆਂ ਜਦੋਂ ਚੰਡੀਗੜ੍ਹ ਵੀ ਸ਼ੋਅ ਉਹਨਾਂ ਦਾ ਹੋਣਾ, ਤੇ ਚੰਡੀਗੜ੍ਹ ਮੈਨੂੰ ਕਿਹਾ ਗਿਆ, ਕੁਲਵੀਰ ਜੀ ਚੰਡੀਗੜ੍ਹ ਸ਼ੋਅ ਹੋ ਰਿਹਾ ਤੇ ਚੰਡੀਗੜ੍ਹ ਤੁਹਾਡੀ ਪਹੁੰਚ ਹੈਗੀ ਆ ਤੇ ਤੁਸੀਂ ਚੰਡੀਗੜ੍ਹ ਤੋਂ ਸਾਨੂੰ ਟਿਕਟਾਂ ਦਵਾ ਦਿਓ। ਔਰ ਮੈਂ ਉਹਨਾਂ ਦੀ ਟਿਕਟਾਂ ਵਾਸਤੇ ਕਈ ਜਗ੍ਹਾ ਤੇ ਐਫਰਟ ਵੀ ਕੀਤੇ, ਪਰ ਟਿਕਟਾਂ ਨਹੀਂ ਚੰਡੀਗੜ੍ਹ ਤੋਂ ਮਿਲ ਰਹੀਆਂ ਸੀ, ਕਿਉਂਕਿ ਅੱਧੇ ਪੌਣੇ ਘੰਟੇ ਦੇ ਵਿੱਚ ਸ਼ੋਅ ਸਾਰੇ ਫੁੱਲ ਪੂਰੇ ਭਰ ਗਏ। ਫਿਰ ਕਿੱਥੋਂ ਮੈਂ ਟਿਕਟਾਂ ਦਵਾ ਸਕਦਾ ਸੀਗਾ? ਤੇ ਆਪਣੇ ਵੱਲੋਂ ਕੋਸ਼ਿਸ਼ ਵੀ ਕਰ ਰਿਹਾ ਸੀ, ਪਰ ਉਹਨਾਂ ਨੇ ਫਿਰ ਬੈਠ ਕੇ ਸਾਈਡ ਦੇ ਉੱਤੇ ਵੀ ਜਦੋਂ ਖੁੱਲੂਗੀਆਂ ਟਿਕਟਾਂ ਬੰਗਲੌਰ ਦੀਆਂ, ਜਦੋਂ ਟਿਕਟਾਂ ਕਿਸੇ ਹੋਰ ਸਟੇਟ ਦੀਆਂ ਖੁੱਲਣਗੀਆਂ ਜਾਂ ਕਿਸੇ ਹੋਰ ਸ਼ਹਿਰ ਦੀਆਂ ਖੁੱਲਣਗੀਆਂ, ਅਸੀਂ ਨਾਲ ਦੀ ਨਾਲ ਹੀ ਅਪਲਾਈ ਕਰ ਦੇਣੀਆਂ ਨੇ। ਔਰ ਉਹਨਾਂ ਨੇ ਉਹੀ ਕੀਤਾ ਕੰਮ ਕਿ ਉਹਨਾਂ ਨੂੰ ਫਿਰ ਬੰਗਲੌਰ ਦੀਆਂ ਟਿਕਟਾਂ ਜਿਹੜੀਆਂ ਮਿਲ ਗਈਆਂ। ਔਰ ਅੱਜ ਮੈਨੂੰ ਲਗਾਤਾਰ ਤੀਜਾ ਚੌਥਾ ਦਿਨ ਆ, ਉਹਨਾਂ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਕਿ ਕੱਲ੍ਹ ਨੂੰ ਸ਼ੋਅ ਦੇ ਵਿੱਚ ਜਾਣਾ, ਕਿਵੇਂ ਜਾਣਾ, ਕਿਸ ਢੰਗ ਨਾਲ ਜਾਣਾ। ਔਰ ਉਹਨਾਂ ਦੀ ਬੜੀ ਇੱਛਾ ਕਿ ਕਿਸੇ ਰੂਪ ਦੇ ਵਿੱਚ ਵੀ ਦਲਜੀਤ ਨੂੰ ਅਸੀਂ ਕੋਲੋਂ ਦੇਖ ਲਈਏ ਜਾਂ ਉਹਨੂੰ ਟੱਚ ਕਰ ਲਈਏ ਜਾਂ ਉਹਦੇ ਨਾਲ ਇੱਕ ਫੋਟੋ ਹੋ ਜਾਵੇ। ਉਸ ਲਈ ਉਹ ਲਗਾਤਾਰ ਮੇਰੇ ਨਾਲ ਵੀ ਸੰਪਰਕ 'ਚ ਨੇ ਤੇ ਮੈਂ ਵੀ ਦਲਜੀਤ ਦੇ ਸੰਪਰਕ 'ਚ ਆ। ਮੈਂ ਕੰਗ ਸਾਹਿਬ ਨੂੰ ਵੀ ਬੇਨਤੀ ਕੀਤੀ ਆ, ਫੋਨ ਕਰ ਰਿਹਾ ਮੈਂ ਕੰਗ ਸਾਹਿਬ ਨੂੰ ਕਿ ਯਾਰ ਕਿਸੇ ਰੂਪ ਦੇ ਵਿੱਚ ਮਿਲਾ ਦੀਂ, ਜਦ ਕਿ ਪੋਸੀਬਲ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੁੰਦਾ ਕਿ ਸ਼ੋਅ ਦੇ ਉੱਤੇ ਉਹ ਜਾਣਗੇ ਤੇ ਜਾ ਕੇ ਉਹਨਾਂ ਨੂੰ ਭੱਜਣਾ ਪੈਂਦਾ, ਮੌਕੇ ਦੀ ਮੌਕੇ ਨਿਕਲਣਾ ਪੈਂਦਾ ਉੱਥੋਂ ਤੇ ਔਰ ਮਿਲਾਉਣਾ ਬੜਾ ਮੁਸ਼ਕਲ ਹੋ ਜਾਂਦੀ ਆ। ਪਰ ਮੇਰਾ ਯਤਨ ਆ, ਮੈਂ ਵੀਡੀਓ ਦੇ ਰਾਹੀਂ ਕੰਗ ਸਾਹਿਬ ਨੂੰ, ਦਲਜੀਤ ਨੂੰ ਇਹ ਦੱਸਣਾ ਚਾਹੁੰਦਾ ਵੀ ਦੇਖੋ ਤੁਹਾਡੇ ਪ੍ਰਤੀ ਕਿੰਨਾ ਕਰੇਜ ਆ ਮੇਰੇ ਦੋਸਤ ਜਿਹੜੇ ਲਗਾਤਾਰ। ਔਰ ਚੇਨਈ ਵਾਲਿਆਂ ਨੇ ਜਿਹੜੀਆਂ ਤਿਆਰੀਆਂ ਕਰੀਆਂ ਹੋਈਆਂ ਨੇ ਬੰਗਲੌਰ ਸ਼ੋਅ ਤੇ ਆਉਣ ਵਾਸਤੇ, ਬੱਚੇ ਬੱਚੇ ਦਾ ਰੋਣਾ ਕੁਰਲਾਉਣਾ ਕਿ ਜਦੋਂ ਉਹਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਦਲਜੀਤ ਦੀ ਟਿਕਟ ਨਹੀਂ ਮਿਲੀ ਤਾਂ ਬੱਚੇ ਕਿਵੇਂ ਰਾਟ ਪਾ ਦਿੰਦੇ ਨੇ। ਆਹ ਦੇਖੋ, ਇੱਕ ਮੈਂ ਤੁਹਾਨੂੰ ਵੀਡੀਓ ਦਿਖਾਉਣਾ।
ਤੂੰ ਰੋ ਕਿਉਂ ਰਹੇ ਹੋ? ਤੂੰ ਰੋ
ਜਾਣਾ ਦਲਜੀਤ ਕੋਲ।
ਦਲਜੀਤ ਅੰਕਲ ਕਿੱਥੇ ਆ ਰਿਹਾ?
ਬੈਂਗਲੌਰ।
ਬੈਂਗਲੌਰ ਆ ਰਿਹਾ?
ਹਾਂ।
ਤੈਨੂੰ ਪਤਾ ਬੈਂਗਲੌਰ ਆ ਰਿਹਾ ਦਲਜੀਤ ਅੰਕਲ? ਕਿਵੇਂ ਪਤਾ ਹੈ?
ਮੈਨੂੰ ਪਤਾ, ਵੀਡੀਓ ਦੇਖੀ ਹੈ।
ਵੀਡੀਓ ਦੇਖੀ ਸੀਗੀ?
ਹਾਂ।
ਸੱਚੀ?
ਮੈਂ ਛੋਟੀ ਹੋਈ ਦੇਖੀ ਹੈ, ਆਈ ਸੀ ਆਈ ਹੈ।
ਅੱਛਾ, ਛੋਟੀ ਹੁੰਦੀ ਤੋਂ ਦੇਖ ਰਹੀ ਸੀ?
ਹਾਂ।
ਤੇ ਫਿਰ ਕੀ ਕਿ- ਕਿਹੜੇ ਕੱਪੜੇ ਪਾ ਕੇ ਜਾਣੇ ਆ?
ਕਾਲੇ ਰੰਗ ਦੇ।
ਕਾਲੇ ਰੰਗ ਦੇ ਕੱਪੜੇ ਪਾਣੇ ਆ?
ਹਾਂ।
ਪਰ ਟਿਕਟ ਹੀ ਨਹੀਂ ਮਿਲ ਰਹੀ ਬੇਟਾ।
ਆ ਗਿਆ।
ਨਹੀਂ ਮਿਲ ਰਹੀ।
ਮੈਂ ਗੁੱਸੇ ਨਾਲ ਲਾਲਾ ਮਾਰੂੰਗੀ।
ਮੈਂ ਕੀ ਕਰਾਂ, ਟਿਕਟ ਨਹੀਂ ਮਿਲ ਰਹੀ ਬੇਟਾ।
ਦੇਖੋ ਆਹ ਕਰੇਜ ਆ। ਔਰ ਦੇਖੋ ਫਿਰ ਚੇਨਈ ਵਾਲਿਆਂ ਨੇ ਜਿਹੜੀਆਂ ਕੱਲ੍ਹ ਨੂੰ ਸ਼ੋਅ ਦੇ ਵਿੱਚ ਜਾਣਾ, ਉਹ ਕਿੱਦਾਂ ਦੇ ਤਿਆਰੀਆਂ ਕਰੀਆਂ ਹੋਈਆਂ ਨੇ, ਕਿਵੇਂ ਦਸਤਾਰਾਂ ਵਾਲੇ ਸਪੈਸ਼ਲ ਬੰਦੇ ਜਿਹੜੇ ਦਸਤਾਰਾਂ ਦਲਜੀਤ ਵਾਂਗੂ ਬੰਨ੍ਹ ਸਕਣ, ਕੱਪੜੇ ਸਮਾਏ ਦਿੱਲੀ ਤੋਂ ਕੱਪੜੇ ਤਿਆਰ ਕਰਾ ਕੇ ਇੰਦਰਜੀਤ ਦੇ ਦੋਸਤਾਂ ਨੇ, ਮਿੱਤਰਾਂ ਨੇ, ਉਹਨਾਂ ਦੇ ਪਰਿਵਾਰ ਨੇ ਦਿੱਲੀ ਤੋਂ ਸੂਟ ਕੱਪੜੇ ਸਪੈਸ਼ਲ ਇਸ ਵਿਸ਼ੇ ਤੇ ਤਿਆਰ ਕਰਾਏ, ਕੁੜਤੇ ਚਾਦਰੇ, ਤੇ ਨਾਲ ਹੋਰ ਪਤਾ ਨਹੀਂ ਕਿੰਨਾ ਹੀ ਖਰਚਾ ਕਰ ਲਿਆ। ਮੈਨੂੰ ਉਮੀਦ ਆ ਵੀ ਇੱਕ ਇੱਕ ਪਰਿਵਾਰ ਲੱਖ ਲੱਖ ਰੁਪਏ ਦੇ ਖਰਚੇ ਦੇ ਵਿੱਚ ਆ ਜਾਣਾ ਤੇ ਔਰ ਤਾਂ ਜਾ ਕੇ ਇਹ ਸ਼ੋਅ ਉਹਨਾਂ ਦਾ ਦੇਖ ਹੋਣਾ। ਇੰਨਾ ਕਰੇਜ ਦਲਜੀਤ ਪ੍ਰਤੀ ਮੈਂ ਸਲੂਟ ਕਰਦਾ ਵੀਰ ਤੇਰੇ ਇਸ ਕਮਾਈ ਨੂੰ, ਤੇਰੀ ਇਸ ਕਲਾ ਨੂੰ, ਤੈਂ ਲੋਕਾਂ ਦੇ ਵਿੱਚ ਇੰਨੀ ਕੁ ਜਗ੍ਹਾ ਬਣਾ ਲਈ, ਸਥਾਨ ਬਣਾ ਲਿਆ ਆ। ਤਾਂ ਹੀ ਮੈਂ ਇਹ ਵੀਡੀਓ ਬਣਾਈ ਹੈ ਸਪੈਸ਼ਲ ਵੀ ਭਾਈ ਮੈਂ ਦਿਖਾ ਸਕਾਂ ਵੀ ਇੱਕ ਆਡੀਅੰਸ ਆ। ਔਰ ਉਹ ਲਗਾਤਾਰ ਮੈਨੂੰ ਵੀਡੀਓ ਭੇਜ ਰਹੇ ਨੇ ਚੇਨਈ ਵਾਲੇ, ਕਿਉਂਕਿ ਮੇਰੇ ਪਿਆਰੇ ਮਿੱਤਰ ਨੇ ਜਿਨ੍ਹਾਂ ਨੇ ਮੈਨੂੰ ਕਮਲ ਹਸਨ ਨਾਲ ਮਿਲਾਇਆ ਸੀ, ਮੈਨੂੰ ਰਜਨੀਕਾਂਤ ਨਾਲ ਮਿਲਾਇਆ ਸੀ। ਉਹ ਸੱਜਣ ਤੇਰੇ ਕਿੰਨੇ ਫੈਨ ਨੇ, ਤੇਰਾ ਕਿੰਨਾ ਪਿਆਰ ਕਰਦੇ ਨੇ ਤੈਨੂੰ, ਜਿਨ੍ਹਾਂ ਦੇ ਹੱਥ 'ਚ ਕਮਲ ਹਸਨ ਵੀ ਆ, ਜਿਨ੍ਹਾਂ ਦੇ ਹੱਥ 'ਚ ਰਜਨੀਕਾਂਤ ਵੀ ਆ, ਔਰ ਜਿੰਨੀ ਸਾਊਥ ਦੀ ਇੰਡਸਟਰੀ ਆ ਉਹ ਇੰਦਰਜੀਤ ਬਾਈ ਜੀ ਦੇ ਹੱਥ 'ਚ ਆ। ਮੈਂ ਉਹ ਕਿਉਂਕਿ ਮੈਂ ਮਿਲਿਆ ਹੋਇਆ, ਮੈਂ ਉਹਨਾਂ ਦੀ ਤਾਕਤ ਨੂੰ ਜਾਣਦਾ, ਔਰ ਉਹ ਤੇਰੇ ਲਈ ਕਿੰਨਾ ਕੁ ਕਰੇਜ ਕਰਦੇ ਨੇ। ਤੂੰ ਉਹਨਾਂ ਦੇ ਹੱਥ 'ਚ ਨਹੀਂ ਹੈਗਾ, ਤੂੰ ਪੰਜਾਬ ਦੇ ਵਿੱਚ ਬੈਠਾ, ਉਹ ਟੱਚ ਨਹੀਂ ਹੈਗਾ ਉਹਨਾਂ ਦਾ ਤੇਰੇ ਪ੍ਰਤੀ, ਤੇ ਉਹ ਚੇਨਈ ਦੇ ਰਾਜੇ ਨੇ। ਔਰ ਉਸ ਤੋਂ ਬਾਅਦ ਤੈਨੂੰ ਇੰਨਾ ਪਿਆਰ ਕਰਦੇ ਨੇ, ਤੇਰੇ ਨਾਲ ਮੁਹੱਬਤ ਕਰਦੇ ਨੇ ਔਰ ਤੇਰਾ ਸ਼ੋਅ ਦੇਖਣਾ ਚਾਹੁੰਦੇ ਨੇ। ਸੋ ਕਮਾਲ ਦੀ ਗੱਲ ਆ। ਮੇਰੀ ਬੇਨਤੀ ਆ ਤੇ ਵੀ ਇਸ ਵੀਡੀਓ ਨੂੰ ਤੁਸੀਂ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿ ਦਲਜੀਤ ਮਜਬੂਰ ਹੋ ਜਾਵੇ ਚੇਨਈ ਵਾਲੀ ਟੀਮ ਨੂੰ ਮਿਲਣ ਵਾਸਤੇ। ਔਰ ਕੰਗ ਸਾਹਿਬ, ਮੇਰੀ ਤੁਹਾਨੂੰ ਬੇਨਤੀ ਆ, ਮੈਂ ਸਪੈਸ਼ਲ ਤੁਹਾਨੂੰ ਇਹ ਵੀਡੀਓ ਪਾ ਰਿਹਾ, ਟੈਗ ਕਰ ਰਿਹਾ ਤੇ ਮੈਂ WhatsApp ਵੀ ਕਰ ਰਿਹਾ ਤੁਹਾਨੂੰ ਇਹ ਵੀਡੀਓ। ਪਲੀਜ਼ ਦਲਜੀਤ ਨੂੰ ਦੱਸਿਓ ਕਿ ਚੇਨਈ ਵਾਲੇ ਬੰਦਿਆਂ ਨੂੰ ਸਪੈਸ਼ਲ ਮਿਲਣ, ਕਿਉਂਕਿ ਉਹ ਤੁਹਾਨੂੰ ਸੱਚੀਓ ਪਿਆਰ ਕਰਦੇ ਨੇ, ਦਿਲੋਂ ਪਿਆਰ ਕਰਦੇ ਨੇ, ਔਰ ਤੁਹਾਡਾ ਇੱਕ ਸ਼ੋਅ ਦੇਖਣ ਵਾਸਤੇ, ਤੁਹਾਡੇ ਸ਼ੋਅ ਨੂੰ ਫੁੱਲ ਕਰਨ ਵਾਸਤੇ ਉਹ ਦਿਨ ਰਾਤ ਲੱਗੇ ਹੋਏ ਨੇ, ਮਿਹਨਤ ਕਰ ਰਹੇ ਨੇ। ਔਰ ਆਪਾਂ ਜਿੰਨੇ ਵੀ ਚੇਨਈ ਦੇ ਵਿੱਚ ਪੰਜਾਬੀ ਫਿਲਮਾਂ ਨੇ, ਉਹ ਇਹੀ ਵੀਰ ਨੇ ਉਹਨਾਂ ਨੂੰ ਉੱਥੇ ਲਾਉਂਦੇ ਨੇ, ਚਾਹੇ ਆ ਸਰਵ ਅਰਦਾਸ ਕਰਾਂ ਸਰਬੱਤ ਦੇ ਭਲੇ ਦੀ ਗਿੱਪੀ ਦੀ ਆਈ ਸੀਗੀ, ਜਾਂ ਹੋਰ ਜਿੰਨੀਆਂ ਵੀ ਫਿਲਮਾਂ, ਰਜਨੀ ਫਿਲਮਾਂ, ਉਹਨਾਂ ਨੇ ਸਪੈਸ਼ਲ ਸ਼ੋਅ ਲੈ ਕੇ ਉੱਥੇ ਲਵਾਈਆਂ ਨੇ। ਇਹ ਉਹਨਾਂ ਦਾ ਕਰੇਜ਼ ਸੀ, ਉਹਨਾਂ ਦਾ ਪਿਆਰ ਆ ਪੰਜਾਬ ਪ੍ਰਤੀ, ਪੰਜਾਬੀਆਂ ਫਿਲਮਾਂ ਪ੍ਰਤੀ ਔਰ ਮਿਊਜ਼ਿਕ ਪ੍ਰਤੀ, ਜਿਹੜਾ ਕਿ ਬਾਹਰਲੀਆਂ ਸਟੇਟਾਂ 'ਚ ਬੈਠੇ ਵੀ ਤੁਹਾਨੂੰ ਪਿਆਰ ਕਰਦੇ ਨੇ। ਸੋ ਮੈਂ ਇੰਨੀ ਕੀਤੀ ਆ ਆ ਵਿੱਚ ਤੁਸੀਂ ਕਾਫੀ ਚੀਜ਼ਾਂ ਦੇਖ ਵੀ ਲਈਆਂ ਕਿ ਉਹਨਾਂ ਦੇ ਤਿਆਰੀ ਦੀਆਂ ਜਿਹੜੀ ਹੈਗੀ ਆ ਫੁੱਲ ਤਿਆਰੀ, ਉਹਦੀਆਂ ਤੁਹਾਨੂੰ ਮੈਂ ਵੀਡੀਓ ਪਾ ਵੀ ਦਿੱਤੀਆਂ ਨੇ ਤੁਹਾਨੂੰ। ਤੇ ਹੁਣ ਤੁਹਾਡੇ ਤੇ ਡਿਪੈਂਡ ਕਰਦਾ ਕਿ ਜੇ ਅਗਰ ਸਮਾਂ ਹੈਗਾ ਤੁਹਾਡੇ ਕੋਲ ਤਾਂ ਤੁਸੀਂ ਇਹਨਾਂ ਨੂੰ ਲਾਈਕ ਕਰਿਓ, ਤੁਸੀਂ ਇਹਨਾਂ ਨੂੰ ਜਿਹੜੀ ਆ ਦਲਜੀਤ ਜੀ ਮਿਲਣ ਦੀ ਕੋਸ਼ਿਸ਼ ਕਰਨੀ ਆ। ਸਾਡੇ ਸਾਥੀਆਂ ਨੂੰ ਮੈਂ ਭੇਜ ਰਿਹਾ, ਇੰਨੇ ਮਾਣ ਨਾਲ ਆ ਰਹੇ ਨੇ। ਔਰ ਖਾਸ ਕਰਕੇ ਜਿੰਨਾ ਪਿਆਰ ਤੁਸੀਂ ਮੈਨੂੰ ਕਰਦੇ ਹੋ, ਸਤਿਕਾਰ ਦਿੰਦੇ ਹੋ, ਤੁਹਾਨੂੰ ਪਤਾ ਹੀ ਹੈ ਮੇਰੀ ਇਸ ਇੰਡਸਟਰੀ ਦੇ ਵਿੱਚ ਕੀਤੇ ਕੰਮਾਂ ਦਾ, ਤੇ ਆਪਾਂ ਚਮਕੀਲੇ 'ਚ ਇਕੱਠਿਆਂ ਨੇ ਕੰਮ ਵੀ ਕੀਤਾ। ਤੇ ਮੈਂ ਆਪਣੀ ਫੋਟੋ ਵੀ ਤੁਹਾਡੇ ਨਾਲ ਨੱਥੀ ਕਰ ਦੇਣਾ, ਯਾਦ ਆ ਜਾਊਗਾ। ਪਹਿਲੇ ਤਾਂ ਯਾਦ ਕਰਨ ਦੀ ਲੋੜ ਨਹੀਂ, ਕਿਉਂਕਿ ਤੁਸੀਂ ਮੈਨੂੰ ਆਪ ਮਿਲ ਕੇ ਸੰਪਰਕ ਕਰਕੇ ਤੇ ਮੇਰੇ ਨਾਲ ਇੱਕ ਫੋਟੋ ਕਰਾਈ ਸੀ ਤੁਸੀਂ ਸਪੈਸ਼ਲ ਕਿ ਕੁਲਵੀਰ ਜੀ ਆਜੋ ਆਪਾਂ ਫੋਟੋ ਕਰਾਉਨੇ ਆ। ਸੋ ਉਸ ਕਰਕੇ ਮੈਂ ਇਹ ਨੱਥੀ ਵੀ ਕਰ ਰਿਹਾ ਫੋਟੋ ਵੀ ਤੁਹਾਨੂੰ, ਤੇ ਤਾਂ ਕਿ ਜੋ ਪਤਾ ਲੱਗ ਜਾਵੇ ਵੀ ਆਪਾਂ ਕਿਹੜੇ ਪਲਾਂ ਦੇ ਵਿੱਚ ਕਿੱਥੇ ਤੇ ਚਮਕੀਲਾ ਫਿਲਮ ਦੇ ਵਿੱਚ ਆਪਾਂ ਕੰਮ ਕਰਿਆ ਸੀਗਾ, ਹਨਾ। ਸੋ ਭੁੱਲੇ ਤਾਂ ਹੋਏਗੇ ਨਹੀਂ ਮੈਨੂੰ। ਤੇ ਕੰਗ ਸਾਹਿਬ, ਸਪੈਸ਼ਲ ਤੁਹਾਨੂੰ ਮੈਂ ਇਸ ਕਰਕੇ ਵੀਡੀਓ ਸੈਂਡ ਕੀਤੀ ਆ ਕਿਉਂਕਿ ਤੁਸੀਂ ਦਿਨ ਰਾਤ ਉਹਦੇ ਨਾਲ ਸਾਇਆ ਬਣ ਕੇ ਕੰਮ ਕਰ ਰਹੇ ਹੋ, ਨਾਲ ਲੱਗੇ ਹੋਏ ਹੋ। ਇਸ ਟਾਈਮ ਤੁਹਾਨੂੰ ਵੀ ਲੋਕ ਬਹੁਤ ਪਿਆਰ ਕਰਦੇ ਨੇ, ਕਿਉਂਕਿ ਤੁਸੀਂ ਉਸ ਇਨਸਾਨ ਦੇ ਨਾਲ ਤੁਰੇ ਹੋਏ ਹੋ, ਉਹਨਾਂ ਨੂੰ ਲੈ ਕੇ ਅੱਗੇ ਤੁਰਦੇ ਹੋ, ਕਾਮਯਾਬ ਕਰ ਰਹੇ ਹੋ। ਔਰ ਕਿਉਂਕਿ ਇੱਕ ਟੀਮ ਵਰਕ ਹੁੰਦਾ, ਤੁਹਾਡੀ ਸਾਰੀ ਟੀਮ ਨੂੰ ਸਲੂਟ ਆ, ਸਲਾਮ ਆ, ਤੁਹਾਡੀ ਮਿਹਨਤ ਨੂੰ ਸਲਾਮ ਆ, ਜਿਹੜਾ ਦਲਜੀਤ ਨੂੰ ਪੂਰਾ ਸਹਿਯੋਗ ਵੀ ਕਰਦੀ ਆ ਔਰ ਉਹਦੀ ਛਵੀ ਨੂੰ ਵਧਾਉਣ ਲਈ, ਉਹਦੇ ਉੱਪਰ ਚੱਕਣ ਵਾਸਤੇ ਦਿਨ ਰਾਤ ਮਿਹਨਤ ਵੀ ਕਰਦੀ ਆ। ਸਲੂਟ ਆ, ਧੰਨਵਾਦ ਆ ਜੀ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ।